ਬਹੁਤ ਸੋਹਣੇ ਲੇਵੇ ਤੋਂ ਥਣ ਥੁਣ ਜਾਵਾਂ ਐਨ ਕੋਈ ਦਿੱਕਤ ਨਹੀਂ ਆਉਣ। ਤੜਕੇ ਤੜਕੇ ਵੀਡੀਓ ਬਣਾ ਰਹੇ ਆ ਤੇ ਗਾਂ ਦੀ ਚਵਾ।
ਅੰਦਾਜ਼ਾ ਲਾਵੇ ਜੀ ਕਿੰਨਾ ਇਹਨਾਂ ਦੇਣਾ, ਇੰਨਾ ਕੀ ਹੁੰਦਾ ਜੀ, ਬਾਰਾਂ ਤੇਰਾਂ ਕਿਲੋ ਦੁੱਧ ਬਹੁਤ ਹੁੰਦਾ ਜੀ ਇਹਨਾਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਨਾ ਆਪਾਂ ਪਿੰਡ ਈਨੇ ਖੇੜੇ ਦੇ ਵਿੱਚ ਪਹੁੰਚੇ ਤੇ ਅੱਜ ਆਪਾਂ ਤੁਹਾਨੂੰ ਇੱਕ ਤਾਂ ਸੂਈ ਹੋਈ ਬਹੁਤ ਜ਼ਿਆਦਾ ਚੰਗੇ ਲੇਵੇ ਤੋਂ ਹਨਾ, ਇਹ ਤਾਜੀ ਸੂਈ ਹੋਈ ਹੈ, ਮਗਰ ਵੀ ਵੱਛੀ ਹੈ ਤੇ ਇੱਕ ਆਹ ਸੂਣ ਵਾਲੀ। ਆਜੋ ਬਾਈ ਨਾਲ ਕਰਵਾਉਣੇ ਆ ਗੱਲਬਾਤ ਹਨਾ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਮਨ ਬਾਈ ਜੀ।
ਤੇ ਹੋਰ ਬਾਈ ਠੀਕ ਠਾਕ?
ਹਾਂ ਵਧੀਆ ਵੀਰ ਜੀ।
ਅੱਛਾ ਬਾਈ, ਪਹਿਲਾਂ ਤਾਂ ਮੈਨੂੰ ਨਾਮ ਦੱਸੀ ਕਰਾਂ।
ਨਾਮ ਮੇਰਾ ਜੀ ਗੱਗੂ ਹੈ ਜੀ, ਛੋਟਾ ਨਾਂ, ਸਿੱਧਾ ਨਾਮ ਮੇਰਾ ਗਗਨਦੀਪ ਸਿੰਘ ਹੈ ਜੀ।
ਠੀਕ ਆ।
ਹਾਂਜੀ
ਆਪਣਾ ਗੱਗੂ, ਜੇ ਗੱਲ ਕਰੀਏ ਹੁਣ ਹਨਾ ਆਪਣਾ ਪਿੰਡ ਬਾਰੇ, ਤੇ ਪਿੰਡ ਦੱਸ ਆਪਣਾ।
ਹਾਂਜੀ। ਪਿੰਡ ਆਪਣਾ ਈਨਾ ਖੇੜਾ ਜੀ, ਤਹਿਸੀਲ ਮਲੋਟ ਆ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ ਜੀ।
ਠੀਕ ਆ। ਇਹ ਈਨੇ ਖੇੜੇ ਮਲੋਟ ਤੋਂ ਕਿੰਨੇ ਕੁ ਦੂਰ ਆ?
ਮਲੋਟ ਤੋਂ ਆਪਣੇ ਜੀ ਪੰਜ ਕਿਲੋਮੀਟਰ ਹੈ ਜੀ।
ਬਸ ਪੰਜ ਸੱਤ ਕਿਲੋਮੀਟਰ ਹੀ ਹੋਊ ਹਨਾ, ਵੀਹ ਕਿਲੋਮੀਟਰ।
ਹਾਂਜੀ, ਜੇ ਆਪਾਂ ਮੁਕਤਸਰ ਵੱਲੋਂ ਆਉਣੇ ਤੇ ਵੀਹ ਕਿਲੋਮੀਟਰ ਹੈ ਜੀ। ਹਾਂਜੀ
ਠੀਕ ਆ। ਗੱਗੂ, ਜੇ ਗੱਲ ਕਰੀਏ ਆਪਣੀ ਆਹ ਵਹਿੜ ਬਾਰੇ ਹਨਾ, ਇਹ ਤਾਜੀ ਸੂਈ ਹੈ ਜਿਵੇਂ, ਕਿੰਨਵੇਂ ਸੂਏ ਸੂਈ ਹੈ?
ਹਾਂਜੀ ਹਾਂਜੀ। ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ।
ਹਾਂਜੀ ਰਮਨ ਬਾਈ, ਇਹਨੇ ਪਹਿਲਾਂ ਨੇ ਉੱਨੀ ਵੀਹ ਕਿਲੋ ਦੁੱਧ ਪਾਇਆ ਹੋਇਆ।
ਠੀਕ ਆ, ਉੱਨੀ ਕਿਲੋ।
ਹਾਂ, ਇਹ ਦੂਜਾ ਸੂਆ ਸੂਈ ਹੋਈ ਹੈ ਜੀ। ਬਾਕੀ ਗਾਂ ਨੇ ਖੁਦ ਦੱਸਣਾ ਜੀ ਵੀ ਮੈਂ ਕਿੰਨਾ ਦੁੱਧ ਪਾ ਸਕਦੀ ਹਾਂ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਆ ਆਪਣੀਆਂ ਗੱਲਾਂ ਆ ਗਈਆਂ ਹਨਾ। ਤੇ ਮਗਰ ਵੱਛੀ ਹੈ, ਤੇ ਵੱਛੀ ਦਾ ਕੋਈ ਪਤਾ ਹੈਗਾ ਕੋਈ ਕਿਹੜੇ ਸੀਮਨ ਦੀ ਹੈ ਜਾਂ ਕਿਵੇਂ ਆ?
ਮਗਰ ਵੱਛੀ ਆ ਜੀ। ਵੀਰ ਜੀ ਆਪਾਂ ਰਿਕਾਰਡ ਨਹੀਂ ਦੱਸ ਸਕਦੇ, ਵੱਛੀ ਦੱਸੂਗੀ, ਜੇ ਤਾਂ ਕਿਸੇ ਨੂੰ ਕੋਈ ਪਰਖ ਆ ਉਹ ਹੀ ਵੇਖ ਸਕਦਾ ਵੀਰੇ।
ਉਹੀ ਦੇਖ ਸਕਦਾ ਹਨਾ।
ਹਾਂ, ਆਪਾਂ ਐਵੇਂ ਕਹਿ ਦਈਏ ਹਨਾ।
ਨਹੀਂ ਯਾਰ, ਤੈਨੂੰ ਮੈਂ ਦੱਸਾਂ ਗੱਲ ਵੀ ਵੱਛੀ ਦੇਖ ਤੇਰੀ ਬੱਗੀਆਂ ਜੀਆਂ ਨਾਸਾਂ ਇਹਦੀਆਂ, ਇਹ ਦੇਖ ਲਓ ਤੁਸੀਂ, ਤੇ ਬਹੁਤ ਸੋਹਣੀ ਬਰੀਡ ਹੈ।
ਹਾਂਜੀ
ਐ ਨਹੀਂ ਹੈਗਾ ਵੀ ਤੈਨੂੰ ਜੇ ਨਹੀਂ ਪਤਾ, ਚੱਲ ਆਪਾਂ ਕਿਹੜਾ ਕੋਈ ਕਿਸੇ ਝੂਠ ਮਾਰਨ ਦਾ ਕੋਈ ਫਾਇਦਾ ਨਹੀਂ ਹੈ, ਹੈ ਚੰਗੇ ਸੀਮਨ ਦੀ ਹਨਾ, ਰਿਕਾਰਡ ਨਹੀਂ ਪਤਾ।
ਹਾਂਜੀ। ਹਾਂ, ਐਵੇਂ ਝੂਠ ਮਾਰ ਕੇ ਨਹੀਂ ਜੀ, ਗਲਤ ਕੰਮ ਹੋ ਜਾਂਦਾ ਜੀ। ਹਾਂ, ਹੈ ਚੰਗੇ ਦੀ ਹੈ ਜੀ, ਪਰ ਆਪਾਂ ਨੂੰ ਇਹਦਾ ਰਿਕਾਰਡ ਨਹੀਂ ਪਤਾ ਜੀ। ਹਾਂਜੀ।
ਅੱਛਾ, ਦੂਜੇ ਸੂਏ ਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਇਹ ਕੱਲ ਦੀ ਸੂਈ ਹੋਈ ਚਾਰ ਵਜੇ ਦੀ ਸੁਬਾਹ ਦੀ ਜੀ।
ਇੱਕ ਨਾ ਐਂ ਕਰ, ਤੇਰੇ ਮੋਬਾਈਲ 'ਤੇ ਆਪਣਾ ਟਾਈਮ ਦਿਖਾ ਦੇ ਹੁਣ ਵਾਲਾ, ਆਪਾਂ ਵੀਡੀਓ ਬੰਦ ਨਹੀਂ ਕਰਦੇ, ਤੇ ਡੇਟ ਦਿਖਾ ਦੇ, ਕਿਉਂਕਿ ਮਿੱਤਰੋ ਅਸੀਂ ਤੜਕੇ ਤੜਕੇ ਵੀਡੀਓ ਬਣਾ ਰਹੇ ਹਾਂ ਤੇ ਗਾਂ ਦੀ ਚਵਾਈ ਹੋਈ ਵੀ ਹੈ।
ਹਾਂਜੀ ਹਾਂ, ਦੇਖ ਲਓ। ਹਾਂਜੀ
ਇਹ ਅੱਠ ਵੱਜ ਕੇ ਬਾਈ ਮਿੰਟ ਤੇ ਚੌਵੀ ਤਰੀਕ ਆ।
ਜੀ। ਆ ਰਮਨ ਬਾਈ ਆਪਣਾ ਖਾਲੀ ਕੀਤੀ ਹੋਈ ਹੈ।
ਅੱਛਾ ਠੀਕ ਆ।
ਹਾਂਜੀ
ਲੈ ਵੀ ਜੇ ਗੱਲ ਕਰੀਏ ਖਾਲੀ ਕੀਤੀ ਹੋਈ ਹੈ। ਅੱਛਾ ਬਈ ਗੱਗੂ, ਹੁਣ ਆਪਣੀ ਨਾ ਇਹ ਵਹਿੜ ਨੂੰ ਤੋੜ ਕੇ ਦਿਖਾ ਦੇ ਤੇ ਫਿਰ ਆਪਾਂ ਤੇਥੋਂ ਰੇਟ ਪਤਾ ਕਰਾਂਗੇ।
ਹਾਂਜੀ।
ਲੈ ਵੀ ਮਿੱਤਰੋ, ਇਹ ਆਹ ਦੇਖ ਲਓ, ਬਹੁਤ ਸੋਹਣੇ ਲੇਵੇ ਤੋਂ ਵੀ, ਜਿਵੇਂ ਬਾਈ ਨੇ ਕਿਹਾ ਵੀ ਪਹਿਲੇ ਸੂਏ ਉੱਨੀ ਕਿਲੋ ਦੁੱਧ ਹਨਾ, ਤੇ ਹੁਣ ਦੂਜੇ ਸੂਏ ਸੂਈ ਹੈ ਤੇ ਦੂਜੇ ਸੂਏ ਵੀ ਐਂ ਆ ਵੀ ਚੰਗਾ ਦੁੱਧ ਪਾ ਦੂਗੀ। ਇਹ ਆਹ ਦੇਖ ਲਓ ਤੁਸੀਂ, ਬਾਕੀ ਹਜੇ ਤਾਂ ਇਹਨੇ ਦੁੱਧ ਤਿਆਰ ਕਰਨਾ ਤੇ ਲੇਵਾ ਹਜੇ ਤਾਂ ਬਣਾਊਗੀ। ਬਹੁਤ ਸੋਹਣੇ ਲੇਵੇ ਤੋਂ ਥਣ ਥੁਣ ਜਾਵਾਂ ਐਨ ਕੋਈ ਦਿੱਕਤ ਨਹੀਂ ਆਉਣ ਦਿੰਦੇ ਤੁਹਾਨੂੰ। ਆ ਜਾ ਬਾਈ, ਲਿਆ ਕਰ। ਇਹ ਆਹ ਦੇਖ ਲਓ ਹੁਣ ਮੂੰਹ।
ਰਮਨ ਬਾਈ, ਜਿਹਨੂੰ ਤਾਂ ਪਤਾ ਹੈ ਉਹ ਬੰਦੇ ਨੂੰ ਤਾਂ ਮੰਨ ਲਓ ਵੀ ਕਹਿਣ ਦੀ ਲੋੜ ਨਹੀਂ ਗੀ।
ਠੀਕ ਹੈ ਗੱਲ।
ਹਾਂਜੀ
ਤੇ ਗੱਗੂ, ਜਿਵੇਂ ਆਪਾਂ ਗੱਲ ਕਰੀਏ ਥਣਾ ਥੁਣਾ ਦੀ, ਤੇਰੀ ਜ਼ਿੰਮੇਵਾਰੀ ਹੋਊ?
ਬਿਲਕੁਲ ਜੀ ਬਿਲਕੁਲ। ਜੇ ਕੋਈ ਆਨਲਾਈਨ ਮੰਗਾਉਂਦਾ ਆਪਣੇ ਤੋਂ ਗਾਂ, ਠੀਕ ਆ ਜੀ, ਉਹਨਾਂ ਦੀ ਆਪਣੀ ਦੋ ਟਾਈਮ ਦੀ ਚਵਾਈ ਦੀ ਗਾਰੰਟੀ ਹੋਊਗੀ।
ਠੀਕ ਹੈ ਠੀਕ ਹੈ ਠੀਕ ਹੈ, ਸਾਰੀ ਮਤਲਬ ਕੋਈ ਦਿੱਕਤ ਨਹੀਂ ਆਉਣ ਦਿੰਦਾ।
ਹਾਂਜੀ ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ, ਥਣਾ ਚੋਂ ਕੋਈ ਮੰਨ ਲਓ ਵੀ ਕਮੀ ਨਹੀਂ ਜੀ।
ਠੀਕ ਹੈ।
ਹਾਂਜੀ
ਨਹੀਂ ਚਲੋ ਇੰਨਾ ਹੀ ਬਹੁਤ ਹੁੰਦਾ, ਕਿਉਂਕਿ ਫਿਰ ਆਪਾਂ ਨੂੰ ਨਾ ਦਿੱਕਤ ਨਾ ਆਵੇ ਜੇ ਕਿਸੇ ਨੂੰ।
ਹਾਂਜੀ ਹਾਂਜੀ।
ਤੇ ਅੱਛਾ ਗੱਗੂ, ਇਹਦਾ ਰੇਟ ਕਿੰਨਾ ਕਰਤਾ ਫਿਕਸ ਜਾਂ?
ਰੇਟ ਇਹਦਾ ਮੁੱਲ ਕਰਾ ਲਓ ਜੀ ਪਚਾਸੀ ਕਰਾ ਲਓ, ਅੱਸੀ ਕਰਾ ਲਓ, ਪਝੱਤਰ ਹਜ਼ਾਰ ਦੀ ਜੈਸ ਨੂੰ ਹੀ ਕਰਾਂਗੇ ਜੀ।
ਪਚੱਤਰ ਹਜ਼ਾਰ ਦੀ।
ਹਾਂਜੀ, ਮਾਣ ਤਾਂ ਤੁਹਾਡਾ ਪਹਿਲੀ ਵਾਰੀ ਆਏ ਜੀ, ਮਾਣ ਤਾਂ ਰੱਖਣਾ ਹੀ ਪੈਣਾ ਜੀ।
ਮਾਨ ਤਾਨ ਤਾਂ ਕਰ ਦੋਗੇ? ਚਲੋ ਚੰਗੀ ਗੱਲ ਆ।
ਹਾਂਜੀ
ਅੱਛਾ, ਕਿਉਂਕਿ ਜਿਵੇਂ ਆਪਣੇ ਕੋਲੇ ਹੁਣ ਦੂਜੇ ਨੰਬਰ ਦੇ ਉੱਤੇ ਆ ਆ ਗਈ,
ਹਾਂਜੀ, ਇਹ ਸਾਹੀਵਾਲ ਦਾ ਕ੍ਰਾਸ ਆ ਜੀ ਰਮਨ ਵੀਰੇ।
ਸਾਹੀਵਾਲ ਦਾ ਕਰਾਉਸ ਹੈ ਤੇ ਹੈ ਗਰਮੀਆਂ ਦਾ ਤੋਹਫਾ ਹੀ ਹੈ ਨਾ, ਹਨਾ?
ਹਾਂਜੀ ਹਾਂ, ਗਰਮੀ ਵਾਲਾ ਤੋਹਫਾ ਜੀ, ਸੀਲ ਠੰਡੀ ਆ ਜੀ।
ਅੱਛਾ, ਬਾਰਾਂ ਦਿਨ ਬਾਕੀ ਹੈ।
ਇਹਦੇ ਬਾਰਾਂ ਦਿਨ ਬਾਕੀ ਆ ਜੀ। ਹਾਂਜੀ, ਬਾਰਾਂ ਦਿਨ ਬਾਕੀ ਹੈ ਜੀ।
ਠੀਕ ਹੈ, ਇੱਕ ਵਾਰੀ ਖੜੀ ਦਿਖਾ ਦਈਏ ਆਪਾਂ।
ਹਾਂਜੀ ਦਿਖਾਓ ਜੀ, ਦਿਖਾਓ।
ਇਹ ਆ ਦੇਖ ਲਓ ਹਨਾ, ਲੇਵੇ ਦੀ ਬਣਤਰ ਤੁਸੀਂ ਚੈੱਕ ਕਰ ਲਓ। ਅੱਛਾ, ਬਾਰਾਂ ਦਿਨ ਬਾਕੀ ਹੈ ਤੇ ਦੁੱਧ ਦੀ ਜੇ ਕਿੰਨੀ ਕਾਸ ਲੱਗਦੀ ਹੈ?
ਬਾਰਾਂ ਦਿਨ ਬਾਕੀ ਹੈ ਜੀ। ਇਹਨੇ ਦੂਜੇ ਸੂਏ ਜੀ ਤੇਰਾਂ ਕਿਲੋ ਦੁੱਧ ਦਿੱਤਾ ਹੋਇਆ, ਤੀਜਾ ਸੂਆ ਸੂਗੀ ਜੀ।
ਅ ਠੀਕ ਹੈ ਠੀਕ ਹੈ
ਹਾਂਜੀ, ਬਾਕੀ ਅਗਲਾ ਅੰਦਾਜ਼ਾ ਲਾਵੇ ਜੀ ਕਿੰਨਾ ਇਹਨਾਂ ਦੇਣਾ, ਇੰਨਾ ਕੀ ਹੁੰਦਾ ਜੀ, ਬਾਰਾਂ ਤੇਰਾਂ ਕਿਲੋ ਦੁੱਧ ਬਹੁਤ ਹੁੰਦਾ ਜੀ ਇਹਨਾਂ ਨੂੰ।
ਠੀਕ ਹੈ ਠੀਕ ਹੈ।
ਹਾਂਜੀ,
ਚਲ ਆਪਾਂ ਨਾ ਰੇਟ ਵੀ ਦੱਸ ਹੀ ਦੇ ਗੱਗੂ ਇਹਦਾ ਫਿਕਸ ਜਾ।
ਇਹਦਾ ਫਿਕਸ ਲੈਣ ਦੇਣ ਚਾਲੀ ਹਜ਼ਾਰ ਰੁਪਈਆ ਜੀ। ਹਾਂਜੀ, ਚਾਲੀ ਹਜ਼ਾਰ ਰੁਪਈਏ ਦੀ ਦੇ ਦਿਆਂਗੇ।
ਚਾਲੀ ਹਜ਼ਾਰ ਰੁਪਿਆ। ਠੀਕ ਹੈ, ਇਹ ਤੋਂ ਲੈਸ ਕਿੰਨਾ ਹੋ ਜੂ?
ਹਾਂਜੀ, ਲੈ ਸਮਾਨ ਤਾਂ ਤਾਂ ਕਰਾਂਗੇ ਜੇ ਕੋਈ ਆਊਗਾ ਜੀ ਦੂਰੋਂ।
ਖੋਲ ਖੋਲ ਕੇ ਨਾ, ਖੋਲ ਕੇ ਨਾ। ਲੈ ਵੀ ਮਿੱਤਰੋ, ਗੱਲ ਸੁਣ ਲਓ ਮੇਰੇ ਬਾਈ ਨੇ ਦੁੱਧ ਵਾਲਾ ਜਿਵੇਂ ਐ ਬਾਰਾਂ ਤੇਰਾਂ ਕਿਲੋ ਆਖਿਆ ਹਨਾ, ਇੰਨਾ ਕੀ ਇਹ ਦਿੰਦੀਆਂ ਹੁੰਦੀਆਂ ਗੀਆਂ। ਤੇ
ਐਵੇਂ ਰਮਨ ਇਹਦਾ ਆਪਾਂ ਨੂੰ ਕੋਈ ਮੰਨ ਲਓ ਵੀ ਜ਼ਿਆਦਾ ਕਹਿਣ ਦੀ ਲੋੜ ਹੀ ਨਹੀਂ, ਇਹਨਾਂ ਦੇਣਾ ਹੀ ਇੰਨਾ ਹੁੰਦਾ ਜੀ।
ਠੀਕ ਹੈ, ਇਹ ਆ ਲਓ, ਲੈ ਜਾਓ ਕਰਾਂ। ਲੋ ਵੀ ਮਿੱਤਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਗਾਂ ਕਿਵੇਂ ਲੱਗੀ ਤੇ ਬਾਕੀ ਦੁੱਧ ਵਾਲੇ ਪੱਖ ਤੋਂ ਕਿਵੇਂ ਦੱਸਿਆ ਬਾਈ ਨੇ ਹਨਾ। ਤੇ ਵੀਡੀਓ ਵੀ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਇਹ ਆਹ ਦੇਖ ਲਓ, ਇਹ ਗਰਮੀਆਂ ਦਾ ਜੀ ਗੱਲ ਕਰੀਏ ਤੋਹਫਾ ਹੀ ਹੈ, ਬਣਦੇ ਵੀ ਬਣਦੇ। ਲੈ ਵੀ ਹੁਣ ਆਪਾਂ ਨੰਬਰ ਪੁੱਛਦੇ ਹਾਂ। ਅੱਛਾ ਗੱਗੂ ਬਈ, ਹੁਣ ਨੰਬਰ ਬੋਲ ਦੇ।
ਨੰਬਰ ਆਪਣਾ ਜੀ ਉਨਾਸੀ ਅੱਠ ਸੌ ਚੌਂਹਠ ਚੌਵੀ ਸੱਤ ਸੌ ਤੇਰਾਂ ਜੀ।
ਠੀਕ ਆ, ਧੰਨਵਾਦ ਬਾਈ ਤੇਰਾ।
ਹਾਂਜੀ।
ਤੇ ਲੋ ਵੀ ਮਿੱਤਰੋ, ਜੇ ਕਿਸੇ ਨੂੰ ਕੋਈ ਵੀ ਪਸ਼ੂ ਆਉਂਦਾ ਪਸੰਦ ਤੇ ਬਾਈ ਦੇ ਘਰੇ ਆਇਓ ਤੇ ਘਰੇ ਆ ਕੇ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ। ਬਾਕੀ ਜਿੰਨੇ ਵੀਰ ਵੀਡੀਓ ਸ਼ੇਅਰ ਕਰਦੇ ਹੁੰਦੇ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।